ਕੈਸਾ ਕਲਯੁਗ ਆ ਗਿਆ, ਇੱਕ ਕੁੜੀ ਨੇ ਆਪਣੇ ਹੀ ਭਰਾ ਦੇ ਨਾਲ ਵਿਆਹ ਕਰਵਾ ਲਿਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਵੀ ਕਰ ਦਿੱਤੀ। ਜਿਸ ਭਰਾ ਦੇ ਨਾਲ ਬਚਪਨ ਤੋਂ ਖੇਡਦੀ ਹੁੰਦੀ ਸੀ, ਪੜ੍ਹਦੀ ਹੁੰਦੀ ਸੀ, ਉਸੇ ਭਰਾ ਦੇ ਨਾਲ ਵਿਆਹ ਕਰਵਾਉਣ ਲੱਗੇ ਅਸ਼ਲੀਲ ਹਰਕਤਾਂ ਕਰਨ ਵੇਲੇ ਬਿਲਕੁਲ ਵੀ ਸ਼ਰਮ ਨਹੀਂ ਆਈ। ਵੀਡੀਓ ਤੇ ਲੋਕ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਕਿ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਸਾਡੇ ਬੱਚੇ ਕੀ ਸਿੱਖਣਗੇ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਵੀਡੀਓ ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਅਸੀਂ ਕਹਿੰਦੇ ਹਾਂ ਕਿ ਕਲਯੁਗ ਆ ਗਿਆ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਪਿਓ ਧੀ ਦੇ ਰਿਸ਼ਤੇ ਦੇ ਮਾਇਨੇ ਨਹੀਂ ਪਤਾ, ਬਹੁਤ ਸਾਰਿਆਂ ਨੂੰ ਭੈਣ ਭਰਾ ਦੇ ਮਾਇਨੇ ਨਹੀਂ ਪਤਾ। ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਮਤਰੇਏ ਭਰਾ ਦੇ ਨਾਲ, ਮਤਰੇਏ ਪਿਓ ਦੇ ਨਾਲ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਜਾਂ ਪਿਓ ਜਾਂ ਭਰਾ ਦੀ ਨਿਗਾਹ ਖਰਾਬ ਹੋ ਜਾਂਦੀ ਹੈ। ਪਰ ਇਹ ਜਿਹੜੀਆਂ ਚੀਜ਼ਾਂ ਨੇ ਅੱਗੇ ਤੋਂ ਅੱਗੇ ਇੰਨੀਆਂ ਜ਼ਿਆਦਾ ਵੱਧ ਰਹੀਆਂ ਨੇ ਕਿ ਹੁਣ ਤਾਂ ਸੋਸ਼ਲ ਮੀਡੀਆ ਤੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਉਂਦੇ ਭੈਣ ਭਰਾ ਜਿਹੜੇ ਨੇ ਅਸ਼ਲੀਲ ਹਰਕਤਾਂ ਜਾਂ ਕਿੱਸਾਂ ਕਰਦੇ ਵੀ ਲੋਕਾਂ ਨੂੰ ਦਿਖਾ ਰਹੇ ਨੇ। ਜੀ ਹਾਂ, ਇਹ ਤਸਵੀਰ ਜਿਹੜੀ ਹੈ ਉਸ ਮੁੰਡੇ ਤੇ ਕੁੜੀ ਦੀ ਹੈ ਜੋ ਆਪਸ ਦੇ ਵਿੱਚ ਭੈਣ ਭਰਾ ਦਾ ਰਿਸ਼ਤਾ ਰੱਖਦੇ ਨੇ, ਬਚਪਨ ਤੋਂ ਇੱਕ ਦੂਸਰੇ ਦੇ ਨਾਲ ਜ਼ਿੰਦਗੀ ਬਿਤਾਈ, ਇੱਕ ਦੂਸਰੇ ਦੇ ਨਾਲ ਖੇਡੇ ਕੁੱਦੇ, ਪਰ ਅਚਾਨਕ ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਇੰਨਾ ਪਿਆਰ ਹੋ ਗਿਆ ਕਿ ਇਹਨਾਂ ਨੇ ਆਪਸ ਦੇ ਵਿੱਚ ਵਿਆਹ ਕਰਵਾ ਲਿਆ। ਦਰਅਸਲ ਆਸਟ੍ਰੇਲੀਆ ਦੀ ਇਹ ਖਬਰ ਹੈ ਜਿੱਥੇ ਆਸਟ੍ਰੇਲੀਆ ਦੇ ਵਿੱਚ ਇੱਕ ਅਦਾਕਾਰਾ ਹੈ ਜਿਸ ਦਾ ਨਾਮ ਸਕਾਰਲੇਟ ਹੈ। ਉਸਦਾ ਇੱਕ ਟੀਵੀ ਸ਼ੋਅ ਸੀ ਨੇਬਰਸ ਨਾਮ ਦਾ, ਉਸ ਦੇ ਵਿੱਚ ਬਤੌਰ ਐਕਟਰ ਸੀ, ਐਕਟਰੈਸ ਸੀ, ਅਦਾਕਾਰਾ ਸੀ, ਐਕਟਿੰਗ ਕਰਦੀ ਹੁੰਦੀ ਸੀ। ਅਚਾਨਕ ਜਿਹੜਾ ਉਸਨੇ ਨਿਰਣਾ ਲਿਆ ਕਿ ਮੈਂ ਆਪਣੇ ਭਰਾ ਦੇ ਨਾਲ ਵਿਆਹ ਕਰਵਾਵਾਂਗੀ ਤੇ ਇਹ ਵੀ ਖਬਰ ਸਾਹਮਣੇ ਆਈ ਕਿ ਉਸਦਾ ਉਹ ਭਰਾ ਜਿਹੜਾ ਸੁਤੇਲਾ ਭਰਾ ਸੀ, ਜਿਸ ਕਰਕੇ ਉਹ ਰਿਸ਼ਤਾ ਕਰਨ ਦੇ ਲਈ ਮੰਨ ਜਾਂਦੀ ਹੈ ਤੇ ਉਸ ਤੋਂ ਬਾਅਦ ਆਪਣੇ ਭਰਾ ਦੇ ਨਾਲ ਵਾਈਟ ਗਾਊਨ ਦੇ ਵਿੱਚ ਆਉਂਦੀ ਹੈ, ਆਪਣੇ ਵਿਆਹ ਦੀਆਂ ਤਸਵੀਰਾਂ ਅਪਲੋਡ ਕਰਦੀ ਹੈ ਤੇ ਉਸ ਤੋਂ ਬਾਅਦ ਲੋਕ ਇਸ ਵੀਡੀਓ, ਇਹਨਾਂ ਤਸਵੀਰਾਂ ਨੂੰ ਦੇਖ ਕੇ ਆਪਣੀ ਆਪਣੀ ਪ੍ਰਤੀਕਿਰਿਆ ਦੇਣ ਲੱਗਦੇ ਨੇ। ਕੁਝ ਲੋਕ ਕਹਿੰਦੇ ਨੇ ਕਿ ਇਹਨਾਂ ਦਾ ਆਪਸ ਦੇ ਵਿੱਚ ਖੂਨ ਦਾ ਰਿਸ਼ਤਾ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਵਿਆਹ ਕਰਵਾ ਲਿਆ, ਕੋਈ ਵੱਡੀ ਗੱਲ ਨਹੀਂ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਬਿਲਕੁਲ ਹੀ ਗਲਤ ਹੈ, ਇਸ ਨੂੰ ਦੇਖ ਕੇ ਬਾਕੀ ਲੋਕ ਕੀ ਸਿੱਖਣਗੇ। ਸੋ ਇਸ ਤਰ੍ਹਾਂ ਦਾ ਵੈਸਟਰਨ ਕਲਚਰ ਅਸੀਂ ਸ਼ਾਇਦ ਆਪਣੇ ਵਿੱਚ ਵੀ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਬਾਹਰਲਿਆਂ ਦੀਆਂ ਰੀਸਾਂ ਵੀ ਕਰਦੇ ਹਾਂ, ਉਸ ਤਰ੍ਹਾਂ ਦਾ ਪਹਿਰਾਵਾ ਵੀ ਪਾਉਂਦੇ ਹਾਂ। ਸ਼ਾਇਦ ਇਹ ਵੈਸਟਰਨ ਕਲਚਰ ਸਾਡੇ ਤੇ ਅਗਰ ਹਾਵੀ ਹੋ ਜਾਏ ਤਾਂ ਅਸੀਂ ਇਸ ਤਰ੍ਹਾਂ ਦੇ ਰਿਸ਼ਤੇ ਬਣਾਉਣ ਦੇ ਵਿੱਚ ਵੀ ਬਿਲਕੁਲ ਵੀ ਸ਼ਰਮ ਮਹਿਸੂਸ ਨਹੀਂ ਕਰਾਂਗੇ, ਜੋ ਅੱਜ ਦੇ ਸਮੇਂ ਦੇ ਵਿੱਚ ਹੋ ਰਿਹਾ ਹੈ। ਤੁਸੀਂ ਇਸ ਨੂੰ ਕੀ ਦੇਖ ਰਹੇ ਹੋ? ਪ੍ਰਤੀਕਿਰਿਆ ਜਿਹੜੀ ਹੈ ਇਸ ਮੁੱਦੇ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ।